ਪਿਆਰੇ ਦੋਸਤੋ, ਕੁਝ ਸਮੇਂ ਬਾਅਦ ਅਸੀਂ ਨਵੇਂ ਸਾਲ 2026 ਵਿੱਚ ਦਾਖਲ ਹੋਣ ਜਾ ਰਹੇ ਹਾਂ। ਆਪ ਸਭ ਨੂੰ ਇਸ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਹਰ ਸਾਲ ਅਸੀਂ ਕੋਈ ਨਾ ਕੋਈ ਸੰਕਲਪ ਲੈਂਦੇ ਹਾਂ। ਇਸ ਸਾਲ ਜਿਹੜਾ ਸੰਕਲਪ ਸਾਨੂੰ ਲੈਣਾ ਚਾਹੀਦਾ ਹੈ, ਉਹ ਹੈ ਤੰਦਰੁਸਤ ਜੀਵਨ ਦਾ ਸੰਕਲਪ, ਕਿਉਂਕਿ ਜੀਵਨ ਤੰਦਰੁਸਤ ਹੋਵੇਗਾ ਤਾਂ ਹੀ ਅਸੀਂ ਜੀਵਨ ਨੂੰ ਮਾਣ ਸਕਾਂਗੇ। ਨਵਾਂ ਸਾਲ ਸਿਰਫ ਤਰੀਕਾਂ ਦਾ ਬਦਲਾਅ ਨਹੀਂ ਹੁੰਦਾ, ਇਹ ਆਪਣੇ ਆਪ ਨਾਲ ਨਵਾਂ ਵਾਅਦਾ ਕਰਨ ਦਾ ਸਮਾਂ ਹੁੰਦਾ ਹੈ। ਸਾਲ 2026 ਸਾਨੂੰ ਅਜਿਹਾ ਮੌਕਾ ਦੇ ਰਿਹਾ ਹੈ ਜਿੱਥੇ ਅਸੀਂ ਆਪਣੀ ਜ਼ਿੰਦਗੀ ਨੂੰ ਸਿਹਤਮੰਦ, ਸੰਤੁਲਿਤ ਅਤੇ ਜਾਗਰੂਕਤਾ ਨਾਲ ਜੀਉਣ ਦਾ ਸੰਕਲਪ ਅਪਣਾ ਸਕਦੇ ਹਾਂ। ਅਕਸਰ ਮਨੁੱਖ ਲੰਬੀ ਉਮਰ ਭੋਗਣ ਦੀ ਕਾਮਨਾ ਤਾਂ ਕਰਦਾ ਹੈ, ਪਰ ਲੰਬੀ ਉਮਰ ਉਸ ਵੇਲੇ ਹੀ ਸਾਰਥਕ ਬਣਦੀ ਹੈ ਜਦੋਂ ਅਸੀਂ ਤੰਦਰੁਸਤ ਹੋਈਏ। ਬਿਮਾਰ ਸਰੀਰ ਨਾਲ ਜੀਵਨ ਸਜ਼ਾ ਬਣ ਜਾਂਦਾ ਹੈ, ਜਦਕਿ ਤੰਦਰੁਸਤ ਸਰੀਰ ਮਨੁੱਖ ਨੂੰ ਆਪਣੇ ਭਵਿੱਖ ਦੇ ਸੁਪਨੇ ਸਾਕਾਰ ਕਰਨ ਦੀ ਤਾਕਤ ਬਖਸ਼ਦਾ ਹੈ। ਅੱਜ ਦੇ ਦੌਰ ਵਿੱਚ ਤੰਦਰੁਸਤੀ ਕੋਈ ਸ਼ੌਂਕ ਦਾ ਵਿਸ਼ਾ ਨਹੀਂ, ਬਲਕਿ ਜੀਵਨ ਦੀ ਮੂਲ ਲੋੜ ਹੈ। ਤੰਦਰੁਸਤ ਰਹਿਣ ਲਈ ਮਹਿੰਗੀਆਂ ਦਵਾਈਆਂ ਨਹੀਂ, ਸਗੋਂ ਸਹੀ ਆਦਤਾਂ ਦੀ ਲੋੜ ਹੁੰਦੀ ਹੈ। ਸੰਤੁਲਿਤ ਖੁਰਾਕ, ਨਿਯਮਿਤ ਕਸਰਤ, ਪੂਰੀ ਨੀਂਦ ਅਤੇ ਮਨ ਦੀ ਸ਼ਾਂਤੀ, ਇਹ ਸਭ ਮਿਲ ਕੇ ਸਿਹਤ ਦੀ ਮਜ਼ਬੂਤ ਨੀਂਹ ਰੱਖਦੀਆਂ ਹਨ। ਤਣਾਅ, ਆਲਸਪੁਣਾ, ਨਸ਼ੇ ਹੌਲੀ ਹੌਲੀ ਸਰੀਰ ਨੂੰ ਖੋਖਲਾ ਕਰ ਦਿੰਦੇ ਹਨ, ਪਰ ਸੁਚੇਤ ਜੀਵਨ ਸ਼ੈਲੀ ਮਨੁੱਖ ਨੂੰ ਅੰਦਰੋਂ ਮਜ਼ਬੂਤ ਬਣਾਉਂਦੀ ਹੈ। ਅਕਸਰ ਅਸੀਂ ਆਪਣੀ ਸਿਹਤ ਦੀ ਕਦਰ ਉਸ ਵੇਲੇ ਕਰਦੇ ਹਾਂ ਜਦੋਂ ਉਹ ਹੱਥੋਂ ਨਿਕਲਣ ਲੱਗਦੀ ਹੈ, ਪਰ ਅਕਲਮੰਦੀ ਇਸ ਵਿੱਚ ਹੈ ਕਿ ਅਸੀਂ ਬਿਮਾਰੀ ਆਉਣ ਤੋਂ ਪਹਿਲਾਂ ਹੀ ਉਸ ਤੋਂ ਬਚਾਅ ਕਰੀਏ। ਅੱਜ ਆਪਣੀ ਸਿਹਤ ਲਈ ਲਿਆ ਗਿਆ ਛੋਟਾ ਜਿਹਾ ਸੰਕਲਪ ਕੱਲ੍ਹ ਵੱਡਾ ਨਤੀਜਾ ਦੇ ਸਕਦਾ ਹੈ। ਸਿਹਤਮੰਦ ਮਨੁੱਖ ਨਾ ਸਿਰਫ ਆਪਣੇ ਲਈ, ਸਗੋਂ ਆਪਣੇ ਪਰਿਵਾਰ ਅਤੇ ਸਮਾਜ ਲਈ ਵੀ ਆਸ ਦੀ ਕਿਰਨ ਬਣਦਾ ਹੈ। ਤੰਦਰੁਸਤ ਸਰੀਰ ਵਿੱਚ ਹੀ ਸਾਫ਼ ਸੋਚ, ਦ੍ਰਿੜ ਇਰਾਦੇ ਅਤੇ ਸੱਚਾ ਕਰਮ ਵਸਦਾ ਹੈ। ਇਸ ਲਈ ਆਓ, ਨਵੇਂ ਸਾਲ 2026 ਵਿੱਚ ਆਪਣੇ ਆਪ ਨਾਲ ਇਹ ਵਾਅਦਾ ਕਰੀਏ ਕਿ ਅਸੀਂ ਆਪਣੀ ਸਿਹਤ ਨਾਲ ਸਮਝੌਤਾ ਨਹੀਂ ਕਰਾਂਗੇ। ਆਓ ਤੰਦਰੁਸਤੀ ਦੇ ਵਿਜ਼ਨ ਨੂੰ ਅਪਣਾਈਏ ਤੇ ਇੱਕ ਲੰਬੀ, ਸੁਖੀ ਅਤੇ ਸਿਹਤਮੰਦ ਜ਼ਿੰਦਗੀ ਵੱਲ ਆਪਣਾ ਪਹਿਲਾ ਕਦਮ ਵਧਾਈਏ। ਬਹੁਤ ਬਹੁਤ ਧੰਨਵਾਦ।